ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel Shonki Farmer ਤੇ। ਜਿਹੜੇ ਵੀਰ ਫੋਰਡ ਨੂੰ ਪਿਆਰ ਕਰਦੇ ਨੇ, ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ। ਅੱਜ ਲੈ ਕੇ ਆਏ ford thirty-six hundred। ਬਹੁਤ ਵੀਰਾਂ ਦੇ ਫੋਨ ਆਉਂਦੇ ਨੇ ਫੋਰਡ ਬਾਰੇ, ਤੇ ਆਪਾਂ ਤਾਂ ਹੀ ਫੋਰਡ ਦੇ ਬੰਨੇ ਚੱਲ ਵੱਧੋ ਵੱਧ ਵੀਡੀਓ ਪਾਉਂਦੇ ਆ। ਕਿੰਨਾ ਮਾਡਲ ਹੈ, ਕੀ ਗੱਲ ਹੈ, ਕੀ ਬਾਤ ਹੈ, ਕੱਲੀ ਕੱਲੀ ਗੱਲ ਦੱਸਾਂਗੇ, ਸਟਾਰਟ ਕਰਕੇ ਵੀ ਦਿਖਾਵਾਂਗੇ ਲਾਸਟ ਤੇ। ਵੀਡੀਓ ਨੂੰ ਪੂਰਾ ਦੇਖਿਓ। ਇਹ ਟਰੈਕਟਰ ਹੈਗਾ ਵੀਰੇ ਉੱਨੀ ਸੌ ਚੁਰਾਨਵੇਂ ਮਾਡਲ, ਉੱਨੀ ਸੌ ਚੁਰਾਨਵੇਂ ਮਾਡਲ ਹੈ, ਪੰਜਾਬ ਦਾ ਨੰਬਰ ਹੈ ਵੀਰੇ, ਪੀ ਬੀ ਤੇਰਾਂ, ਫਸਟ ਓਨਰ ਦਾ।
ਪੀ ਵੀ ਤੇਰਾਂ।
ਪੂਰਾ ਨੰਬਰ ਵੀ ਦੱਸਾਂਗੇ, ਕਾਪੀ ਦੀ ਫੋਟੋ ਵੀ ਦਿਖਾਵਾਂਗੇ। ਕਈ ਵਾਰ ਵੀਰ ਕੋਈ ਦੂਰੋਂ ਆ ਜੇ, ਅਧੂਰੀ ਜਾਣਕਾਰੀ ਗਲਤ ਹੁੰਦੀ ਹੈ। ਦੇਖੋ, ਜੇ ਗੱਲ ਕਰੀਏ ਵੀਰੇ ਟਾਇਰਾਂ ਦੀ, ਦੇਖੋ ਐਮ ਆਰ ਐਫ ਕੰਪਨੀ ਦੇ ਜਮਾ ਨਵੇਂ ਟਾਇਰ ਨੇ, ਬੇਦਾਗ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਐਮ ਆਰ ਐਫ ਕੰਪਨੀ ਦੇ ਨਵੇਂ ਟਾਇਰ। ਪਿੱਛੋਂ ਦੇਖ ਸਕਦੇ ਹੋ ਕੰਡੀਸ਼ਨ, ਕੀ ਗੱਲਬਾਤ ਹੈ। ਮਰਗਾਟਾਂ ਦਾ ਦੇਖ ਸਕਦੇ ਹੋ। ਇੰਜਨ ਗੇਅਰ ਦਾ ਟਰੈਕਟਰ ਪੂਰਾ ਓਕੇ ਦੀ ਰਿਪੋਰਟ ਹੈ। ਟਰੈਕਟਰ ਲੈਣ ਸਮੇਂ ਚਲਾ ਕੇ ਬਾਹ ਕੇ ਚੈੱਕ ਕਰ ਲਿਓ। ਆਹ ਉਰੇ ਹਲ ਵੀ ਪਏ ਨੇ ਖੇਤ, ਕੋਈ ਦਿੱਕਤ ਨਹੀਂ। ਬਾਕੀ ਉਹ ਬਾਈ ਨਾਲ ਵੀ ਮਿਲਿਆਵਾਂਗੇ ਜਿਹਦਾ ਫੋਰਡ ਹੈ ਇਹ। ਹੋਰ ਬਾਈ ਸੁਖਚੈਨ, ਆ ਜਾ ਉਰੇ ਆ ਜਾ।
ਠੀਕ ਠਾਕ ਬਾਈ, ਵਧੀਆ ਐਨ ਜਮਾ।
ਕੀ ਗੱਲਬਾਤ ਆ ਬਾਈ ਟਰੈਕਟਰ?
ਵੀਰੇ ਚੁਰਾਨਵੇਂ ਮਾਡਲ ਹੈ ਇਹ ਟਰੈਕਟਰ।
ਠੀਕ ਹੈ,
ਇੰਜਨ ਗੇਅਰ ਦਾ ਜਮਾ ਓਕੇ ਆ ਟਰੈਕਟਰ। ਉਹਦਾ ਟਰੈਕਟਰ ਬੰਦਿਆਂ ਨੇ ਵੱਡਾ ਟਰੈਕਟਰ ਲੈ ਲਿਆ, ਸੁਪਰ ਸੀਡਰ ਦੀ ਸਬਸਿਡੀ ਆ ਗਈ ਸੀ ਉਹਨਾਂ ਦੀ।
ਠੀਕ ਠੀਕ ਹੈ,
ਦਸ ਕਿੱਲਿਆਂ ਦੀ ਖੇਤੀ ਕਰਦੇ ਰਹੇ ਨੇ, ਕੰਮ ਧੰਦਾ ਸਾਰਾ ਟਰੈਕਟਰ ਦਾ ਓਕੇ ਆ ਜਮਾ ਐਨ, ਇੰਜਣ ਦਾ, ਗੇਅਰ ਦਾ, ਲਿਫਟ ਦਾ।
ਠੀਕ ਹੈ,
ਹਾਂਜੀ, ਟਾਇਰ ਤੇਰੇ ਸਾਹਮਣੇ ਨਵੇਂ ਟਾਇਰ ਨੇਗੇ।
ਠੀਕ ਹੈ।
ਹਾਂਜੀ ਹਾਂਜੀ, ਪੀ ਵੀ ਤੇਰਾਂ ਨੰਬਰ ਹੈ, ਉਹਨਾਂ ਮਾਲਕਾਂ ਦੀ ਕਾਪੀ ਨੌ ਹੈ, ਐਫੀਡੇਵਿਟ, ਆਧਾਰ ਕਾਰਡ, ਸਾਰੇ ਕਾਗਜ਼ ਪੱਤਰ ਪੂਰੇ ਮਿਲਣਗੇ ਟਰੈਕਟਰ ਦੇ।
ਇੰਜਨ ਗੇਅਰ ਦੀ ਪੂਰੀ ਤਸੱਲੀ, ਏ ਟੂ ਜ਼ੈਡ ਕਾਗਜ਼ ਪੱਤਰ ਮਿਲੂਗਾ।
ਹਾਂ, ਕਾਪੀ ਦੇ ਕੋਈ ਲੋਨ ਨਹੀਂ, ਕੁਛ ਨਹੀਂ, ਕਲੀਅਰ ਹੈਗੀ, ਦੂਜੇ ਥਾਵੇਂ ਨਾਮ ਹੋਇਆ ਹੈ।
ਠੀਕ ਹੈ, ਇੰਜਨ ਗੇਅਰ ਦਾ ਓਕੇ ਹੈ।
ਜਮਾ ਓਕੇ ਵੀਰੇ, ਸਟਾਰਟ ਕਰਕੇ ਦਿਖਾਉਂਦੇ ਆ, ਪ੍ਰੈਸ਼ਰ ਚੈੱਕ ਕਰ ਲਓ ਟਰੈਕਟਰ ਦਾ।
ਠੀਕ ਹੈ।
ਬਾਕੀ ਬਾਈ ਆ ਕੇ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਣਾ।
ਏਰੀਆ ਕਿਹੜਾ ਵੀਰੇ ਆਪਣਾ?
ਏਰੀਆ ਸੁਨਾਮ ਵੀਰੇ, ਸੁਨਾਮ ਦੇ ਨਾਲ ਪਿੰਡ ਬਿਸ਼ਨਪੁਰਾ ਜੀ।
ਅੱਛਾ, ਠੀਕ ਹੈ, ਠੀਕ ਹੈ।
ਹਾਂ,
ਤੇ ਰੇਟ ਕੀ ਹੈ ਬਾਈ?
ਰੇਟ ਵੀਰੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਮੰਗਦੇ ਆ ਇਹਦਾ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਜਦੋਂ ਟਰੈਕਟਰ ਪਸੰਦ ਕਰੂ ਬਾਈ ਆ ਕੇ ਕੋਈ।
ਇੱਕ ਲੱਖ ਪੈਂਹਠ ਹਜ਼ਾਰ ਵੀਰੇ ਡਿਮਾਂਡ ਆ, ਬਾਕੀ ਮੌਕੇ ਤੇ ਲੈਸ ਹੋ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ,
ਹੁਣ ਤੁਹਾਨੂੰ ਕਾਪੀ ਦੀ ਫੋਟੋ ਵੀ ਦਿਖਾ ਦੇਣਾ, ਬਾਈ ਲਵੇ ਕਾਪੀ ਹੈਗੀ।
ਕਾਗਜ਼ ਪੱਤਰਾਂ ਦਾ ਟਰੈਕਟਰ ਵੀਰੇ ਐਨ ਓਕੇ ਦੀ ਰਿਪੋਰਟ ਹੈ।
ਪੀ ਬੀ ਤੇਰਾਂ ਸੀ ਤਰਵੰਜਾ ਸਤਾਈ ਨੰਬਰ ਹੈ ਇਹਦਾ।
ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਤੁਹਾਨੂੰ ਸਾਰੀ ਜਾਣਕਾਰੀ ਦੱਸਦੀ ਹੈ ਨਾ।
ਅੱਗੇ ਦੂਜੇ ਥਾਂ ਦਾ ਨਾਮ ਹੈ।
ਪੀ ਬੀ ਤੇਰਾਂ ਸੀ ਤਰਵੰਜਾ ਸਤਾਈ। ਇੱਕ ਅੱਜ ਵੀਰ ਦਾ ਝਲੂਰ ਪਿੰਡ ਆ ਬਰਨਾਲੇ ਲਵੇ, ਬਾਹਰੋਂ ਫੋਨ ਆਇਆ ਸੀ, ਕਹਿੰਦਾ ਵੀਰੇ ਆਪਣਾ ਫੋਰਡ ਵੇਚਿਆ ਸੀ, ਜੇ ਉਹ ਮਿਲ ਜੇ ਆਪਾਂ ਇਕਤਾਲੀ ਹਜ਼ਾਰ ਰੁਪਇਆ ਇਨਾਮ ਦਾ ਦੇਵਾਂਗੇ। ਉਹਦੀ ਵੀ ਫੁੱਲ ਵੀਡੀਓ ਕੱਲ ਨੂੰ ਪਾਵਾਂਗੇ। ਅੱਜ ਬਾਈ ਆਪਾਂ ਨੂੰ ਫੋਟੋਆਂ, ਨੰਬਰ, ਸਾਰੀ ਡਿਟੇਲ ਪਾਊਗਾ ਉਹ ਟਰੈਕਟਰ ਦੀ। ਇਕਤਾਲੀ ਹਜ਼ਾਰ ਰੁਪਇਆ ਇਨਾਮ ਦੇਵਾਂਗੇ ਕਹਿੰਦਾ, ਜੇ ਉਹ ਨੰਬਰ ਆਪਾਂ ਨੂੰ ਟਰੈਕਟਰ ਮਿਲ ਜੇ। ਉਹ ਵੀਡੀਓ ਕੱਲ ਨੂੰ ਪਾਵਾਂਗੇ,
ਪਿੱਛੋਂ ਦਿਖਾ ਦੇ ਵੀਰੇ, ਰਿੰਬ ਰੁੰਬ ਪਿੱਛੋਂ ਸਾਰਾ ਟਰੈਕਟਰ ਸਾਰਾ।
ਤਾਂ ਕਰਕੇ ਆਪਾਂ ਵੀਰੇ ਵੀਡੀਓ ਦੇ ਵਿੱਚ ਨੰਬਰ ਦਿਖਾਉਂਦੇ ਆ। ਕਈ ਵੀਰਾਂ ਦੇ ਪਹਿਲਾਂ ਟਰੈਕਟਰ ਵਿਕ ਬੁੱਕ ਜਾਂਦੇ ਨੇ, ਤਾਂ ਕਰਕੇ ਮੁੰਡੇ ਬਾਹਰ ਬੂਰ ਜਾ ਕੇ ਸ਼ੌਂਕ ਹੁੰਦਾ ਹੈਗਾ ਵੀ ਬਾਪੂ ਵਾਲਾ ਫੋਰਡ, ਜਿਵੇਂ ਉਹ ਗਾਣਾ ਆਇਆ ਸੀ, ਫੋਰਡ ਬਾਪੂ ਦਾ ਛਡਾਉਣਾ ਬੈਂਕ ਤੋਂ।
ਜਿਹਨੇ ਬਾਈ ਨੇ ਯਾਰ ਦਸ ਪੰਦਰਾਂ ਕਿੱਲਿਆਂ ਦੀ ਖੇਤੀ ਦੇ ਵਾਹੀ ਵਾਸਤੇ ਟਰੈਕਟਰ ਲੈਣਾ, ਇੱਕ ਰੁਪਈਆ ਨਹੀਂ ਮੰਗਦਾ ਜਾ ਕੇ।
ਠੀਕ ਹੈ, ਤਾਂ ਫੋਰਡ ਦਾ ਤਾਂ ਸ਼ੌਂਕ ਹੀ ਵੱਖਰਾ।
ਹਾਂ
ਖੋਲ ਕੇ ਵੀ ਦਿਖਾ ਦੇ ਤੂੰ ਫੁਕਾਰਾ ਇਹਦਾ।
ਹਾਂ, ਖੋਲ ਕੇ ਦਿਖਾ।
ਸਟਾਰਟ ਕਰਕੇ ਦਿਖਾ ਦੇ। ਸਲੋ ਤੇਜ਼ ਰੇਸ ਤੇ ਦੋਵਾਂ ਤੇ ਸਟਾਰਟ ਕਰਕੇ ਦਿਖਾਵਾਂਗੇ। ਸਲੋ ਰੇਸ ਤੇ ਕਰੀ, ਪ੍ਰੈਸ਼ਰ ਚੈੱਕ ਕਰਾ ਦੇ, ਮੀਟਰ ਤੇ ਮਾਰ ਦੇ ਕੈਮਰਾ ਮਾੜਾ ਜਿਹਾ। ਆ ਪ੍ਰੈਸ਼ਰ ਵਗੈਰਾ ਦੇਖ ਸਕਦੇ ਹੋ ਵੀਰੇ। ਕਰਦੇ ਬੰਦ। ਬਾਕੀ ਵੀਰੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਜੇ ਕੋਈ ਤੁਹਾਡਾ ਮਿੱਤਰ ਪਿਆਰਾ ਫੋਰਡ ਲੈਣ ਦਾ ਚਾਹਵਾਨ ਹੈ, ਉਹਦੇ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਵੀਰੇ, ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਨਾਲ।